ਦਲੀਆ ਖਾਣਾ ਚਾਹੀਦਾ।
ਹਾਂ, ਤੇ ਹੋਰ ਕੀ ਕਰਨਾ ਚਾਹੀਦਾ ਸਵੇਰ ਉੱਠ ਕੇ?
ਬਸ ਇਹਨਾਂ ਨੂੰ ਕਹੋ ਦਲੀਆ ਖਾਇਆ ਕਰੋ।
ਬੀਤੇ ਕੁਝ ਦਿਨਾਂ ਤੋਂ ਇਹ ਛੋਟੀ ਜਿਹੀ ਬੱਚੀ ਕਾਫੀ ਚਰਚਾ ਵਿੱਚ ਹੈ। ਤੋਤਲੀਆਂ ਜਿਹੀਆਂ ਗੱਲਾਂ ਦੇ ਨਾਲ ਸਾਰਿਆਂ ਦਾ ਮਨ ਜਿੱਤਣ ਵਾਲੀ ਇਹ ਪਿਆਰੀ ਬੱਚੀ ਮੋਗਾ ਦੀ ਵਸਨੀਕ ਹੈ। ਸਕੂਲ ਦੇ ਪ੍ਰਿੰਸੀਪਲ ਸਾਹਿਬ ਬੱਚੀ ਨੂੰ ਵਧੀਆ ਸੇਧ ਦੇਣ ਵਾਲੀਆਂ ਗੱਲਾਂ ਸਿਖਾਉਂਦੇ ਹਨ ਤੇ ਜਦੋਂ ਇਹ ਆਪਣੇ ਤੋਤਲੇ ਬੋਲਾਂ ਨਾਲ ਚੰਗੀ ਸੇਧ ਦੇਣ ਵਾਲੀਆਂ ਗੱਲਾਂ ਕਰਦੀ ਹੈ ਤਾਂ ਸਭ ਨੂੰ ਆਕਰਸ਼ਿਤ ਕਰਦੀ ਹੈ। ਪੇਸ਼ ਹੈ ਸਾਡੇ ਪੱਤਰਕਾਰ ਹਰਪਾਲ ਮੋਗਾ ਵੱਲੋਂ ਬੱਚੀ ਅਤੇ ਪ੍ਰਿੰਸੀਪਲ ਨਾਲ ਕੀਤੀ ਪਿਆਰੀ ਗੱਲਬਾਤ।
ਹੋਰ ਕੀ ਕਰਨਾ ਚਾਹੀਦਾ ਹੈ?
ਨਹਾਉਣਾ ਚਾਹੀਦਾ।
ਹੋਰ ਕੀ ਕਰਨਾ ਚਾਹੀਦਾ ਹੈ?
ਦਲੀਆ ਖਾਣਾ ਚਾਹੀਦਾ।
ਹੋਰ ਕੀ ਕਰਨਾ ਚਾਹੀਦਾ ਹੈ?
ਰੋਟੀ ਖਾਣੀ ਚਾਹੀਦੀ ਆ।
ਤੇ ਜਿਹੜੇ ਗੰਦੀਆਂ ਗੰਦੀਆਂ ਚੀਜ਼ਾਂ ਹੁੰਦੀਆਂ ਬਾਹਰਲੀਆਂ, ਬਰਗਰ?
ਨਹੀਂ ਖਾਣਾ।
ਮੋਮੋਜ਼?
ਨਹੀਂ ਖਾਣਾ।
ਨੂਡਲਸ?
ਨਹੀਂ ਖਾਣਾ।
ਉਹਦੇ ਚ ਕੀ ਹੁੰਦਾ ਪੁੱਤ?
ਕੀੜੇ।
ਕੀੜੇ ਹੁੰਦੇ ਐ। ਇਸ ਕਰਕੇ ਜੇ ਆਪਾਂ, ਅੱਛਾ, ਮੋਬਾਈਲ ਫੋਨ ਆਪਾਂ ਨੂੰ
ਉਹ ਡੋਸਾ ਖਾਣੇ ਆ।
ਡੋਸਾ ਖਾ ਲੈਣਾ ਚਾਹੀਦਾ, ਉਹ ਤਾਂ ਵਧੀਆ ਹੁੰਦਾ ਹੈ। ਅੱਛਾ, ਮੈਂ ਕੀ ਕਹਿ ਰਹੀ ਹਾਂ, ਫੋਨ ਯੂਜ਼ ਨਹੀਂ ਕਰ ਫੋਨ ਜੇ ਆਪਾਂ ਜ਼ਿਆਦਾ ਫੋਨ ਯੂਜ਼ ਕਰੀਏ ਫਿਰ ਕੀ ਹੋ ਜਾਂਦਾ ਹੈ?
ਨਹੀਂ ਚਲੋ। ਅੱਖਾਂ ਨਾ ਏਦਾਂ ਹੋ ਜਾਂਦੀਆਂ ਵਾ।
ਅੰਕਲ ਨੂੰ ਦੱਸ ਦਿਓ ਕਿਵੇਂ ਹੋ ਜਾਂਦੀਆਂ ਅੱਖਾਂ, ਦੱਸੋ, ਜਲਦੀ ਕਰੋ ਅੰਕਲ ਜੀ।
ਅੰਕਲ ਜੀ, ਤੁਹਾਡੀਆਂ ਅੱਖਾਂ ਏਦਾਂ ਵੀ ਹੋ ਜਾਂਦੀਆਂ।
ਜੇ ਤੁਸੀਂ ਫੋਨ ਜ਼ਿਆਦਾ ਯੂਜ਼ ਕਰੋਗੇ ਤਾਂ।
ਤੁਹਾਡੇ ਅੱਖਾਂ ਏਦਾਂ ਹੋ ਜਾਊਗੀਆਂ।
ਤੁਸੀਂ ਇਹ ਦੱਸੋ, ਆਪਾਂ ਕਿਹੜੇ ਸਕੂਲ ਚ ਪੜ੍ਹਦੇ ਹਾਂ? ਤੂੰ ਸਕੂਲ ਦਾ ਨਾਮ ਦੱਸੋ।
ਦੇਸ ਮਾਸੂਲ ਮੋਗਾ।
ਯੈਸ, ਤੇ ਮੈਂ ਕੌਣ ਆ?
ਬੁਆ।
ਕਿਹੜੀ ਬੂਆ? ਨਾਮ ਕੀ ਹੈ?
ਰੇਨੂ ਬੁਆ।
Very good. Uncle ਕਹਿੰਦੇ ਵੈਰੀ ਇੰਟੈਲੀਜੈਂਟ ਗਰਲ, ਹਰਸ਼ਿਤਾ ਬਹੁਤ ਇੰਟੈਲੀਜੈਂਟ ਹੈ। ਹਾਂ, ਦਲੀਆ ਖਾ ਕੇ ਕੀ ਹੋ ਜਾਂਦਾ ਹੈ, ਦੱਸ ਦੋ।
ਡੋਲੇ ਬਣਦੇ ਆ।
ਦਿਖਾਓ ਅੰਕਲ ਨੂੰ ਕਿਵੇਂ ਬਣਦੇ ਡੋਲੇ। ਹਾਂ, ਐ ਡੋਲੇ ਬਣਦੇ ਐ। ਅੰਕਲ ਨੂੰ ਵੀ ਦੱਸ ਦੋ, ਕਹੋ।
ਅੰਕਲ ਜੀ, ਡੋਲੇ ਤਾਂ ਬਣਦੇ ਹੀ ਆ।
ਤੇ ਕੀ ਖਾਇਆ ਕਰੋ, ਦੱਸੋ ਅੰਕਲ ਨੂੰ।
ਦਲੀਆ ਖਾਇਆ ਕਰੋ ਫਿਰ।
ਫੇਰ ਕੀ ਹੋ ਜਾਊਗਾ, ਦੱਸ ਦੋ।
ਉਹ ਮਾਈਕ 'ਚ ਬੋਲਣਾ ਹੈ।
ਮਾਈਕ ਦਿਓ ਬਈ, ਮਾਈਕ 'ਚ ਬੋਲਣਾ ਹੈ।
ਕਿਹੜੇ ਸਕੂਲ ਪੜ੍ਹਦੇ ਹੋ?
ਮੈਂ ਦੇਸਮਸ।
ਕਿੰਨਵੀਂ ਚ?
ਮੈਂ ਦੇਸਮਸ ਵਾਲੀ 'ਚ।
ਕਿੰਨੇ ਬੱਚੇ ਨਾਲ ਤੁਹਾਡੇ?
ਸਾਰੇ ਆ।
ਕਿੰਨੇ ਬੱਚਿਆਂ ਨੂੰ ਤੁਸੀਂ ਪੜ੍ਹਾਉਂਦੇ ਹੋ?
ਮੈਂ ਇੰਨੇ ਸਾਰਿਆਂ ਨੂੰ।
ਸਾਰਿਆਂ ਨੂੰ ਪੜ੍ਹਾਉਂਦੇ ਹੋ?
ਇੱਕ ਦਿਨ ਇਹ ਪਲੱਸ 1 2 ਚ ਗਈ ਸੀ ਮੇਰੇ ਨਾਲ ਪੜਾਉਣ ਵਾਸਤੇ, ਪੜ੍ਹਾ ਕੇ ਆਈ ਇਕਨੋਮਿਕਸ ਉੱਥੇ?
ਪੜ੍ਹਾ ਕੇ ਆਈ ਸੀ।
ਹਾਂ, ਕੀ ਕੀ
ਤੇ ਕੀ ਕਹਿਣਾ ਚਾਹੋਗੇ ਤੁਸੀਂ?
1 2 ਪੜਾਇਆ ਸੀ, 1 2।
ਅੱਛਾ, ਤੇ ਤੁਸੀਂ ਬੱਚਿਆਂ ਨੂੰ ਦਲੀਆ ਕਹਿੰਦੇ ਖਾਣ ਨੂੰ?
ਦਲੀਆ ਕਹੋ।
ਦਾ ਖਾਈਦਾ ਹੈ।
ਕਿਉਂ?
ਕਿਹੜਾ ਦਲੀਆ ਖਾਣਾ ਚਾਹੀਦਾ?
ਮੈਂਗੋ ਵਾਲਾ ਨਹੀਂ, ਰੈੱਡ ਰੈੱਡ।
ਉਹਦੇ ਚ ਕੀ ਪਾਉਣਾ ਚਾਹੀਦਾ ਦਲੀਏ 'ਚ?
ਗਾਜਰ ਵੀ, ਆਲੂ ਵੀ।
ਵੈਰੀ।
ਆਲੂ ਵੀ।
ਹਾਂਜੀ, ਮੇਰਾ ਨਾਮ ਹੈ ਰੇਨੂ ਗੁੰਬਰ ਤੇ ਮੈਂ ਦੇਵ ਸਮਾਜ ਗਰਲ ਸੀਨੀਅਰ ਸੈਕੰਡਰੀ ਸਕੂਲ ਮੋਗਾ ਦੇ ਵਿੱਚ ਐਕਟਿੰਗ ਪ੍ਰਿੰਸੀਪਲ ਦੇ ਤੌਰ ਤੇ ਕੰਮ ਕਰ ਰਹੀ ਹੈਗੀ ਆ। 24 ਸਾਲਾਂ ਤੋਂ ਮੈਂ ਸਕੂਲ ਦੇ ਵਿੱਚ ਐਜ਼ ਅ ਟੀਚਰ ਕੰਮ ਕਰ ਰਹੀ ਹਾਂ, ਤਾਂ ਮਤਲਬ 24 ਸਾਲ ਦਾ ਸਾਥ ਮੇਰਾ ਐਜ਼ ਅ ਟੀਚਰ ਇਸ ਮਤਲਬ ਸਕੂਲ ਨਾਲ ਹੈਗਾ। ਤੇ ਮੈਂ ਨਾਲ ਇੱਥੇ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਮੈਂ ਖੁਦ ਪੜ੍ਹੀ ਵੀ ਇਸ ਸਕੂਲ ਦੇ ਵਿੱਚ ਆ, 12-13 ਸਾਲ ਮੇਰੇ ਉਹ ਵੀ ਇਸ ਸਕੂਲ ਦੇ ਵਿੱਚ ਬੀਤੇ ਹੋਏ ਆ।
ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਬੱਚੇ ਨੂੰ ਦਲੀਆ ਖਾਣ ਦੇ ਬਾਰੇ ਕਹਿ ਰਹੇ ਹੋ ਤੇ ਬੱਚਾ ਉਸ ਨੂੰ ਬੜੇ ਹੀ ਅੰਦਾਜ਼ ਦੇ ਵਿੱਚ ਕਹਿ ਰਿਹਾ ਹੈ।
ਉਹ ਨਾ ਬੱਚੇ ਦਾ, ਹਰਸ਼ਿਤਾ ਦਾ ਫਰਸਟ ਡੇ ਸੀਗਾ ਸਟੇਜ ਦੇ ਉੱਪਰ, ਫਸਟ ਟਾਈਮ ਉਹ ਸਟੇਜ ਤੇ ਆਈ ਹੈ। ਉਹਦਾ ਕੌਨਫੀਡੈਂਸ ਬੂਸਟ ਕਰਨ ਲਈ, ਮੈਂ ਸਾਰੇ ਬੱਚਿਆਂ ਦਾ ਹੀ ਕੌਨਫੀਡੈਂਸ ਬੂਸਟ ਕਰਨ ਦੀ ਟਰਾਈ ਕਰਦੀ ਹਾਂ। ਮੈਂ ਸੋਚਦੀ ਹਾਂ ਕਿ ਮਤਲਬ ਜਦੋਂ ਉਹ ਪਬਲਿਕ ਸਾਹਮਣੇ ਬੋਲਦੇ ਨੇ ਤਾਂ ਉਹਨਾਂ ਦਾ ਕੌਨਫੀਡੈਂਸ ਜਿਹੜਾ ਹੈ ਇੱਕ ਅਲੱਗ ਲੈਵਲ ਤੇ ਹੋ ਜਾਂਦਾ। ਤਾਂ ਉਸ ਦਿਨ ਜਦੋਂ ਉਹ ਸਟੇਜ ਤੇ ਜਾਂਦੀ ਹੈ ਤਾਂ ਯੂਜੂਅਲੀ ਮੈਂ ਨਾਰਮਲੀ ਗੱਲ ਕਰਦੀ ਰਹਿੰਦੀ ਹਾਂ ਹੈਲਦੀ ਫੂਡ ਖਾਣ ਤੇ, ਬੱਚਿਆਂ ਨਾਲ ਗੱਲ ਕਰਦੀ ਹਾਂ ਕਿ ਸਾਡਾ ਸਕੂਲ ਜਿਹੜਾ ਹੈ ਉਹ ਹਟ ਕੇ ਇੱਕ ਸਮਾਰਟ ਸਕੂਲ ਹੈ, ਜਿਹਦੇ ਵਿੱਚ ਸਿਰਫ ਅਸੀਂ ਕਹਿਣ ਨੂੰ ਸਮਾਰਟ ਨਹੀਂ ਹੈਗੇ, ਅਸੀਂ ਆਪਣੀ ਕਰਨੀ ਦੇ ਵਿੱਚ ਵੀ ਸਮਾਰਟ ਹੈਗੇ ਹਾਂ। ਜੋ ਸਾਡਾ ਰਿਲੇਸ਼ਨਸ਼ਿਪ ਬੱਚਿਆਂ ਦੇ ਨਾਲ ਹੈਗਾ, ਉਹ ਵੀ ਇੱਕ ਅੱਜ ਕੱਲ੍ਹ ਦੀ ਜਿਹੜੀ ਡਿਮਾਂਡ ਹੈ, ਜੋ ਡਿਮਾਂਡ ਹੈ ਸਮਾਰਟਨੈਸ ਦੀ, ਉਹਦੇ ਤੇ ਅਸੀਂ ਪੂਰੇ ਉਤਰਦੇ ਹਾਂ। ਕੋਈ ਵੀ ਚਾਹਵੇ ਤਾਂ ਆ ਕੇ ਸਾਡੇ ਸਕੂਲ ਨੂੰ ਦੇਖ ਸਕਦਾ ਹੈਗਾ ਕਿ ਵੇਅਰ we stand actually. ਤੁਹਾਨੂੰ ਯਾਦ ਹੋਣਾ ਕਿ ਸਾਡੀ ਜਿਹੜੀ ਸੈਂਟਰਲ ਗਵਰਨਮੈਂਟ ਆ, ਉਹ ਵੀ ਮਿਲਟਸ ਨੂੰ ਪ੍ਰਮੋਟ ਕਰ ਰਹੀ ਹੈਗੀ ਆ, ਮੋਟੇ ਅਨਾਜ ਨੂੰ ਪ੍ਰਮੋਟ ਕਰ ਰਹੀ ਆ। ਤਾਂ ਉਸ ਦਿਨ ਦੀ ਜਿਹੜੀ ਉਹ ਵੀਡੀਓ ਸੀ ਨਾ, ਦਲੀਆ ਖਾਇਆ ਕਰੋ, ਤਾਂ ਉਹ ਉਹਦੇ ਨਾਲ ਹੀ ਲਿੰਕਡ ਸੀ ਸਰ, ਕਿ ਬੱਚਿਆਂ ਨੂੰ ਇੱਕ ਮੈਸੇਜ ਕਨਵੇ ਕਰਨਾ।
ਉਸ ਦਿਨ ਯਾਨੀ ਕਿ ਦਲੀਆ ਬਣਿਆ ਸੀ?
ਮਤਲਬ ਦਲੀਆ ਬਣਿਆ ਨਹੀਂ ਹੈ, ਅਸੀਂ ਦਲੀਆ ਖਾਣ ਲਈ ਪ੍ਰਮੋਟ ਕਰਦੇ ਹਾਂ। ਮੈਂ ਬੱਚੇ ਲਈ ਦਲੀਆ, ਉਹ ਦਲੀਆ ਲੈ ਕੇ ਵੀ ਆਇਆ ਸੀ ਬੱਚਾ ਉਸ ਦਿਨ ਬਣਾ ਕੇ, that's why.